ਅਹ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਹ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਅਮ, ਕਿਸਾਨ ਮੇਲਾ ਛੱਬੀ ਤੇ ਸਤਾਈ ਦੋ ਦਿਨ ਲਈ ਅਹ ਯੂਨੀਵਰਸਿਟੀ ਵਿੱਚ ਲੱਗ ਰਿਹਾ ਹੈ। ਸੋ ਤੁਹਾਡੀ ਅਹ ਤਿਆਰੀ ਹੋਏਗੀ, ਇੱਕ ਅੱਧਾ ਦਿਨ ਹੀ ਬਾਕੀ ਹੈ ਤੇ ਉੱਥੇ ਯਕੀਨਨ ਤੁਸੀਂ ਮਨ ਬਣਾਇਆ ਹੋਏਗਾ ਕਿ ਅਹ ਬੀਜ ਵੀ ਲੈਣੇ ਹੈ, ਅਹ ਸਬਜ਼ੀਆਂ ਦੀ ਕਿੱਟ ਵੀ ਲੈਣੀ ਹੈ, ਫਲਦਾਰ ਪੌਦੇ ਵੀ ਲੈਣੇ ਹੈ ਤੇ ਨਾਲ ਹੀ ਤੁਸੀਂ ਜਿਹੜਾ ਖੇਤੀਬਾੜੀ ਦਾ ਲਿਟਰੇਚਰ ਆ ਉਹ ਵੀ ਖਰੀਦਣਾ ਹੈ ਤੇ ਸਟਾਲਾਂ ਵੀ ਵੇਖਣੀਆਂ, ਮਾਹਰਾਂ ਦੀ ਗੱਲਬਾਤ ਵੀ ਸੁਣਨੀ ਹੈ। ਤੁਹਾਡੇ ਮਨ ਦੇ ਵਿੱਚ ਬਣੇ ਹੋਏ ਬਹੁਤ ਸਾਰੇ ਸਵਾਲ ਆ, ਉਹਨਾਂ ਦੇ ਤੁਸੀਂ ਜਵਾਬ ਵੀ ਲੈਣੇ ਆ। ਅਹ ਪਰ ਇਸ ਦੇ ਨਾਲ ਨਿੱਕੇ ਨਿੱਕੇ ਨੁਕਤੇ ਤੁਹਾਡੇ ਨਾਲ ਸਾਂਝੇ ਕਰਦੇ ਰਹੀਦਾ ਹੈ। ਮੈਂ ਪਿਛਲੀ ਵਾਰ ਇੱਕ ਤੁਹਾਨੂੰ ਦੱਸਿਆ ਸੀਗਾ ਕਿ ਇੱਕ ਤਾਂ ਜਿਹੜਾ ਉੱਥੇ ਸਿਸਟਮ ਬਣਿਆ ਹੋਇਆ ਸਾਰਾ ਸਾਡੇ ਅਹ ਦਰਿਆਵਾਂ ਦਾ, ਉਹ ਜੋ ਤੁਸੀਂ ਵੇਖਣਾ ਹੈ, ਉਹ ਤੁਸੀਂ ਵੀਡੀਓ ਸੁਣ ਲਈ ਹੋਏਗੀ। ਤੇ ਪਿਛਲੇ ਸਾਲ ਮੈਂ ਅਹ ਜਿਹੜਾ ਮਾਰਚ ਦੇ ਮੇਲੇ ਤੋਂ ਪਹਿਲਾਂ ਤੁਹਾਡੇ ਨਾਲ ਗੱਲ ਕੀਤੀ ਸੀ ਕਿ ਉੱਥੇ ਇੱਕ ਸੰਤੁਲਿਤ ਭੋਜਨ ਨਾਂ ਦੀ ਕਿਤਾਬ ਆ, ਉਹ ਜ਼ਰੂਰ ਖਰੀਦਿਓ। ਵਾਕਈ ਬੜੀ ਮੁਫੀਦ ਕਿਤਾਬ ਸੀ, ਉਹ ਵੀ ਤੁਸੀਂ ਜ਼ਰੂਰ ਪੜ੍ਹੀ ਹੋਏਗੀ, ਖਰੀਦੀ ਹੋਏਗੀ। ਤਾਂ ਇਸ ਵਾਰ ਇੱਕ ਮੈਂ ਛੋਟਾ ਜਿਹਾ ਹੋਰ ਨੁਕਤਾ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ। ਅਹ ਮੈਂ ਮੈਂ ਪਿਛਲੇ ਸਤੰਬਰ ਮੇਲੇ ਦੇ ਵਿੱਚ ਘੁੰਮਦਿਆਂ ਘੁਮਾਉਂਦਿਆਂ ਚਲੋ ਸਟਾਲਾਂ ਵੇਖੀਆਂ, ਗੱਲਬਾਤ ਕੀਤੀ ਸਾਰੇ, ਤਾਂ ਇੱਕ ਸਟਾਲ ਦੇ ਉੱਤੇ ਆ ਕੇ ਮੈਂ ਰੁਕ ਗਿਆ ਜਿੱਥੇ ਕਿ ਅਹ ਅਚਾਰ ਮੁਰੱਬੇ ਵਗੈਰਾ ਬਣੇ ਹੋਏ ਸੀ। ਤਾਂ ਉਹ ਸ- ਅਹ ਸਟਾਲ ਸੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ department food science and technology ਦਾ। ਸੋ ਉੱਥੇ ਬੱਚਿਆਂ ਦੀ ਡਿਊਟੀ ਲੱਗੀ ਹੁੰਦੀ ਹੈ, ਜਿਹੜੇ ਸਟੂਡੈਂਟ ਹੈ, ਤੇ ਉਹ ਸੇਲ ਕਰਨ ਲਈ। ਹਾਂ, ਉੱਥੇ ਇੱਕ ਮੈਂ ਅਚਾਰ ਵੇਖਿਆ, ਉਹ ਬੱਚੇ ਕਹਿਣ ਲੱਗੇ ਵੀ ਅੰਕਲ ਤੁਸੀਂ ਲੈ ਜਾਓ, ਅਚਾਰ ਬਹੁਤ ਵਧੀਆ ਬਣਿਆ ਹੋਇਆ। ਤੇ ਚਲੋ ਮੈਂ ਕਿਹਾ ਬੇਟੇ, ਅਚਾਰ ਤਾਂ ਬਥੇਰੇ ਘਰੇ ਬਣੇ ਹੋਏ ਨੇ। ਤੇ ਕਹਿੰਦੇ ਤੁਸੀਂ ਇੱਕ ਵਾਰੀ ਲਿਜਾ ਕੇ ਵੇਖੋ। ਮੈਂ ਇਹਦੀ ਖ- ਕੀ ਖਾਸੀਅਤ ਹੈ? ਉਹ ਕਹਿੰਦੇ ਜੀ ਇਹ ਅਹ, ਮਤਲਬ ਬਗੈਰ ਤੇਲ ਤੋਂ ਬਣਿਆ ਹੋਇਆ। ਤੇ ਹਮ, ਮੈਨੂੰ ਬੜਾ ਤਾਜਬ ਜਿਹਾ ਹੋਇਆ ਵੀ ਬਗੈਰ ਤੇਲ ਤੋਂ ਅਚਾਰ ਬਣਿਆ ਹੋਇਆ। ਅਹ ਚ- ਚਲੋ ਮੈਂ ਲਿਆਂਦਾ ਤੇ ਉਹਦਾ ਤਜਰਬਾ ਹਾਂ, ਬੜੇ ਵਧੀਆ ਰਿਹਾ। ਮੈਂ ਉਹਦੇ ਜਦੋਂ ਇਨਗਰੀਡੀਐਂਟ ਵੇਖੇ ਵੀ ਉਹ 'ਚ ਕੀ ਕੀ ਪਿਆ ਹੋਇਆ, ਤਾਂ ਅੱਸੀ ਪਰਸੈਂਟ ਉਹਦੇ ਵਿੱਚ ਮਿਰਚਾਂ ਸੀਗੀਆਂ ਤੇ ਉਹਦੇ ਵਿੱਚ ਦਸ ਪਰਸੈਂਟ ਲੂਣ ਸੀਗਾ, ਅਹ ਬਾਕੀ ਛੇ ਪਰਸੈਂਟ ਜਿਹੜਾ ਗਲਗਲ ਦਾ ਜੂਸ ਉਹਦੇ ਵਿੱਚ ਪਾਇਆ ਹੋਇਆ ਸੀ ਤੇ ਬਾਕੀ ਧਨੀਏ ਦੇ ਬੀਜ ਸੀ ਅਹ ਕੋਈ ਤਿੰਨ ਪਰਸੈਂਟ। ਇਸ ਤਰੀਕੇ ਨਾਲ ਉਹ ਅਚਾਰ ਬਹੁਤ ਹੀ ਵਧੀਆ ਰਿਹਾ। ਅਹ ਸੋ ਇਸ ਵਾਰ ਫਿਰ ਤੁਹਾਨੂੰ ਇਹ ਮੈਂ ਟਿਪ ਦੇ ਰਿਹਾ ਕਿ ਜਿੱਥੇ ਤੁਸੀਂ ਹੋਰ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ, ਯੂਨੀਵਰਸਿਟੀ ਦੇ ਪ੍ਰੋਡਕਟ ਹੈਗੇ ਆ ਅਮ, ਖਾਣ ਪੀਣ ਵਾਲੇ ਵੀ, ਉਹ ਵੀ ਵਰਤੋ ਤੇ ਇਹ ਅਚਾਰ ਵੀ ਜ਼ਰੂਰ ਖਰੀਦੋ ਤੇ ਨਾਲ ਨਾਲ ਜਿਹੜੇ ਫੂਡ ਟੈਕਨੋਲੋਜੀ ਦੇ ਅਹ, ਮਾਹਰ ਉੱਥੇ ਹੈਗੇ ਨੇ, ਉਹਨਾਂ ਤੋਂ ਪਤਾ ਕਰੋ ਵੀ ਇਹ ਅਚਾਰ ਕਿਸ ਤਰ੍ਹਾਂ ਬਣਦਾ ਹੈ ਜਾਂ ਹੋਰ ਇਸ ਤਰ੍ਹਾਂ ਦੇ ਪ੍ਰੋਡਕਟ ਹੈਗੇ ਆ। ਇਸ ਦੇ ਨਾਲ ਹੀ ਇਹ ਕੰਮ ਗ੍ਰਹਿਣੀਆਂ ਦਾ ਹੈ ਤੇ ਉਹਨਾਂ ਨੂੰ ਨਾਲ ਲੈ ਕੇ ਜਾਓ, ਕਿਉਂਕਿ ਉੱਥੇ ਜਿਹੜੇ ਵੱਖੋ ਵੱਖਰੇ ਹੋਰ ਵੀ ਸਟਾਲ ਲੱਗੇ ਹੁੰਦੇ ਨੇ, ਇੱਕ ਪੂਰਾ ਕਾਲਜ ਹੈ ਇਹਦੇ ਲਈ। ਅਹ ਸੋ ਇੰਨੀ ਕੁ ਬੇਨਤੀ ਕਰਨੀ ਸੀ। ਚਲੋ ਮਿਲਦੇ ਹਾਂ ਜੀ ਮੇਲੇ ਵਿੱਚ। ਬਹੁਤ ਬਹੁਤ ਧੰਨਵਾਦ।